ਬੇਬੇ ਨਾਨਕੀ ਜੀ ਦਾ ਜਨਮ 1464 ਵਿੱਚ ਪਿੰਡ ਚਹਲ, ਲਾਹੌਰ ਦੇ ਨੇੜੇ ਹੋਇਆ। ਬੇਬੇ ਨਾਨਕੀ ਜੀ ਮਾਤਾ ਤ੍ਰਿਪਤਾ ਅਤੇ ਮਹਿਤਾ ਕਾਲੂ ਦੀ ਧੀ ਸੀ। ਬੇਬੇ ਨਾਨਕੀ ਜੀ ਆਪਣੇ ਭਰਾ ਗੁਰੂ ਨਾਨਕ ਦੇਵ ਜੀ ਨਾਲੋਂ 5 ਸਾਲ ਵੱਡੀ ਸੀ। ਬਚਪਨ ਤੋਂ ਹੀ ਬੇਬੇ ਨਾਨਕੀ ਇੱਕ ਪਵਿੱਤਰ, ਮੀਠੀ ਬੋਲੀ ਵਾਲੀ ਤੇ ਭਗਤੀ ਭਾਵਨਾ ਵਾਲੀ ਸੀ। ਉਹ ਨਾਨਕ ਨੂੰ ਬਹੁਤ ਪਿਆਰ ਕਰਦੀ ਸੀ। ਜਦੋਂ ਗੁਰੂ ਨਾਨਕ ਜੀ ਦਾ ਜਨਮ ਹੋਇਆ ਤਾਂ ਉਹ ਸਭ ਤੋਂ ਪਹਿਲੀ ਸੀ ਜਿਸਨੇ ਉਹਨਾਂ ਵਿੱਚ ਰੱਬੀ ਜੋਤ ਦੇ ਦਰਸ਼ਨ ਕੀਤੇ। ਜਦੋਂ ਨਾਨਕ ਬਚਪਨ ਵਿੱਚ ਵੱਖਰੀ ਸੋਚ ਵਾਲੇ ਸਵਾਲ ਪੁੱਛਦੇ ਜਾਂ ਧਾਰਮਿਕ ਢਾਂਚਿਆਂ ਨੂੰ ਚੁਣੌਤੀ ਦਿੰਦੇ, ਤਾਂ ਬਹੁਤ ਲੋਕ ਉਹਨਾਂ ਨੂੰ ਸਮਝ ਨਾ ਸਕੇ। ਪਰ ਬੇਬੇ ਨਾਨਕੀ ਉਹਨਾਂ ਦੀ ਗੱਲ ਨਿਰੋਲ ਭਾਵਨਾਵਾਂ ਨਾਲ ਸਮਝਦੀ ਅਤੇ ਹਮੇਸ਼ਾ ਉਹਨਾਂ ਦੇ ਪੱਖ ਵਿੱਚ ਖੜ੍ਹੀ ਰਹੀ। ਉਹ ਕਹਿੰਦੀ ਸੀ, "ਮੇਰਾ ਵੀਰ ਨਾਨਕ ਆਮ ਨਹੀਂ, ਇਹ ਰੱਬ ਦੀ ਰੋਸ਼ਨੀ ਲੈ ਕੇ ਆਇਆ ਹੈ।" ਉਸਨੇ ਗੁਰੂ ਨਾਨਕ ਜੀ ਵਿੱਚ ਸਭ ਤੋਂ ਪਹਿਲਾਂ ਰੱਬੀ ਨੂਰ ਪਛਾਣਿਆ। ਇਸੇ ਕਰਕੇ ਉਹਨੂੰ ਸਿੱਖ ਧਰਮ ਦੀ ਪਹਿਲੀ ਸਿੱਖ ਮੰਨਿਆ ਜਾਂਦਾ ਹੈ। ਬੇਬੇ ਨਾਨਕੀ ਦਾ ਵਿਆਹ ਭਾਈ ਜੈ ਰਾਮ ਜੀ ਨਾਲ ਹੋਇਆ, ਜੋ ਸੁਲਤਾਨਪੁਰ ਲੋਧੀ ਵਿਖੇ ਕੰਮ ਕਰਦੇ ਸਨ। ਵਿਆਹ ਤੋਂ ਬਾਅਦ ਉਹ ਉੱਥੇ ਚਲੀ ਗਈ। ਕੁਝ ਸਮੇਂ ਬਾਅਦ ਉਸਨੇ ਆਪਣੇ ਭਰਾ ਗੁਰੂ ਨਾਨਕ ਦੇਵ ਜੀ ਨੂੰ ਵੀ ਉੱਥੇ ਬੁਲਾਇਆ। ਭਾਈ ਜੈ ਰਾਮ ਦੀ ਸਹਾਇਤਾ ਨਾਲ ਗੁਰੂ ਨਾਨਕ ਜੀ ਨੂੰ ਕੰਮ ਮਿਲ ਗਿਆ। ਇਹ ਉਹੀ ਥਾਂ ਸੀ ਜਿੱਥੇ ਬੇਨ ਦਰਿਆ ਵਿੱਚ ਗੁਰੂ ਨਾਨਕ ਜੀ 3 ਦਿਨ ਲਈ ਗਾਇਬ ਹੋਏ ਅਤੇ ਫਿਰ ਰੱਬੀ ਗਿਆਨ ਲੈ ਕੇ ਵਾਪਸ ਆਏ। ਉਹ ਆ ਕੇ ਕਹਿੰਦੇ, "ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ।" ਸਾਰੇ ਹੱਕੇ ਬੱਕੇ ਰਹਿ ਗਏ। ਪਰ ਬੇਬੇ ਨਾਨਕੀ ਨੇ ਇਹ ਗੱਲ ਸੱਚ ਮੰਨ ਲਈ। ਉਸ ਦਾ ਵਿਸ਼ਵਾਸ ਕਦੇ ਡੋਲਿਆ ਨਹੀਂ। ਬੇਬੇ ਨਾਨਕੀ ਜੀ 1518 ਵਿੱਚ ਦੇਹ ਧਾਰਨ ਤਿਆਗ ਗਈ। ਉਹ ਦੀਵਾਨੀ ਸੀ ਆਪਣੇ ਭਰਾ ਦੀ ਅਤੇ ਆਪਣੇ ਭਰਾ ਲਈ ਇੱਕ ਆਦਰਸ਼ ਭੈਣ ਬਣੀ। ਬੇਬੇ ਨਾਨਕੀ ਜੀ ਦੀ ਸਮਾਧ ਲਾਹੌਰ ਦੇ ਨੇੜੇ ਡੇਰਾ ਸਾਹਿਬ ਵਿਖੇ ਹੈ। ਬੇਬੇ ਨਾਨਕੀ ਜੀ ਦੀ ਵਿਰਾਸਤ। ਪਹਿਲੀ ਸਿੱਖ, ਗੁਰੂ ਨਾਨਕ ਦੇਵ ਜੀ ਨੂੰ ਸਭ ਤੋਂ ਪਹਿਲਾਂ ਮੰਨਣ ਵਾਲੀ। ਪਿਆਰ ਅਤੇ ਨਿਸ਼ਕਾਮ ਭਗਤੀ ਦੀ ਮੂਰਤ। ਸਿੱਖ ਔਰਤਾਂ ਲਈ ਪ੍ਰੇਰਣਾ, ਉਸ ਦੀ ਨਿਸ਼ਕਾਮ ਸੇਵਾ, ਭਰਾ ਲਈ ਸਮਰਪਣ ਅਤੇ ਰੱਬ ਵਿੱਚ ਅਟਲ ਵਿਸ਼ਵਾਸ ਸਿੱਖ ਔਰਤਾਂ ਨੂੰ ਹੌਸਲਾ ਦਿੰਦਾ ਹੈ।
ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ।